मारा गया की गा। तो यार ये पता किए आ दा नहीं कोई गाली गाने अंगूरप्रीत सिंह ते जेड़ा दी भेट होई ये कौन है ओ मेरे फादर रा की काम करते सी नैर मैगमे ते ਪਤਾ ਲੱਗਾ ਕਿੱਦਾਂ ਤੇ ਧੋਈਏ ਇਹ ਇਹ ਡੈਥ ਮੇਰੇ ਨਾ ਲੜਾਈ ਹੋਈ ਕੱਲ ਸੌਰਿਆ ਨਾਲ ਤੇ ਉਹਨਾਂ ਨੇ ਮਾਰਿਆ ਪੱਕਾ ਹੀ ਸੌਰੇ ਤਾਂ ਕਿੱਥੋਂ ਦੇ ਰਹਿੰਦੇ ਨਾਗੋਕੇ ਤੇ ਨਹਿਰ ਮੈਕਮੇਜ ਦੇ ਕਰੋਂ ਦੇ ਕੰਮ ਕਰਦੇ ਇਹ ਸਾਰੀ ਉਮਰ ਹੀ ਨਾਗੀ ਇਹਨਾਂ ਦੀ ਤੁਹਾਨੂੰ ਮਤਲਬ ਸਵੇਰੇ ਕਿੰਨੇ ਵਜੇ ਘਰੋਂ ਗਏ ਕਰੋ 8:30 ਵਜੇ ਗਏ ਤੇ ਨਹੀਂ ਤੁਹਾਨੂੰ ਸ਼ੱਕ ਕਿਤੇ ਵੀ ਕਿੰਨੇ ਮਾਰਿਆ ਸ਼ੱਕ ਮੈਨੂੰ ਸੌਰਿਆਂ ਦਾ ਹੀ ਆ ਹੋਰ ਤਾਂ ਸਾਡੀ ਕਿਸੇ ਨਾਲ ਲੜਾਈ ਨਹੀਂ ਹੈਗੀ ਤੇ ਨਾ ਕੋਈ ਕਰੀ ਪਿੰਡ ਵਿੱਚ ਵੀ ਕੋਈ ਝਗੜਾ ਹੋਇਆ ਸਾਡਾ ਕਿਸੇ ਨਾਲ ਵੀ ਸੌਰੇ ਤੇਰੇ ਕਿੱਥੇ ਨਾਗੋਕੇ ਈ ਨਾਨੂ ਉਹਨਾਂ ਦਾ ਦਲਬੀਰ ਸਿੰਘ ਕੀ ਕੰਮ ਕਰਦੇ ਹੋ ਕੰਮ ਪਹਿਲਾਂ ਪੁਲਿਸ ਚ ਹੀ ਹੋ ਹੁਣ ਰਿਟਾਇਰਮੈਂਟ ਹੋਇਆ ਤੁਹਾਨੂੰ ਕੀ ਪੂਰਾ ਸ਼ੱਕ ਕੀਤਾ ਮੈਨੂੰ ਉਹਨਾਂ ਦਾ ਹੀ ਸ਼ੱਕ ਆ ਕੱਲ ਮੈਨੂੰ ਧਮਕੀਆਂ ਦੇਂਦੇ ਸੀ ਕਹਿੰਦੇ ਸੀ ਹੁਣ ਅਸੀਂ ਦੱਸਾਂਗੇ ਵੀ ਬੰਦੇ ਆਉਣਗੇ ਸਾਡੇ ਤੇ ਫਿਰ ਨਵੇਂ ਬੰਦੇ ਆਉਣਗੇ ਫਿਰ ਤੁਹਾਨੂੰ ਦੱਸਾਂਗੇ ਵੀ ਇਹਨਾਂ ਨੇ ਦੱਸਤਾ ਹੋਣਾ ਸਾਨੂੰ ਪਤਾ ਲੱਗ ਗਿਆ ਬਾਹਦਰ ਸਿੰਘਾ ਉਮਰ ਕਿੰਨੀ ਕੁ ਹੈ ਉਹਨਾਂ ਦੀ ਮਤਲਬ 60 ਦੇ 60 ਤੋਂ ਘੱਟ ਹੀ ਹੁੰਨੀ ਆ ਫਤਿਹਮਾਦ ਤੁਸੀਂ ਕੀ ਮੰਗ ਕਰਦੇ ਅਸੀਂ ਮੰਗ ਇਹੋ ਕਰਦੇ ਇਨਸਾਫ ਚਾਹੀਦਾ ਸਾਨੂੰ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ ਸਾਰੇ ਟੱਬਰ ਨੂੰ ਹੀ ਸਾਰਾ ਟੱਬਰ ਹੀ ਮੇਰੇ ਖਿਲਾਫ ਹੀ ਹੋ ਕਾਨੂੰਨੀ ਕਾਰਵਾਈ ਉਹਨਾਂ ਸਰ ਹੋਣੀ ਚਾਹੀਦੀ ਸਾਰੀ ਕੀ ਸ਼੍ਰੀ ਗੁਰੂ ਦਾ ਅੰਦਾਜ਼ ਸਾਹਿਬ ਵਿੱਚ 22 ਤਰੀਕ ਨੂੰ ਦਾਰਲਾ ਹਾਂ ਪਰ ਅੱਜ ਸਾਨੂੰ 24 ਤਰੀਕ ਨੂੰ ਸਰੇ ਇੱਕ ਫੋਨ ਆਇਆ ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਤੇਰੇ ਪੁੱਮਾ ਬਹਾਦਰ ਸਿੰਘ ਦੀ ਮੌਤ ਹੋ ਚੁੱਕੀ ਹੈ ਉਸਦੀ ਲਾਸ਼ ਜਿਹੜੀ ਆ ਅਧਿਆਵਾ ਝਾੜੀਆਂ ਵਿੱਚੋਂ ਮਿਲੀ ਹੈ ਪਰ ਉਹ ਤੇਰਾ ਨਾਮ ਲਗਾ ਰਹੇ ਹਨ ਤੇਰੇ ਪਰਿਵਾਰ ਦਾ ਨਾਮ ਲਗਾ ਰਹੇ ਹਨ ਮੈਂ ਤੇ ਕਿਰਪਾ ਕਰਕੇ ਬੇਨਤੀ ਕਰਦਾ ਹਾਂ ਕਿ ਮੇਰਾ ਸਾਰਾ ਰਿਕਾਰਡ ਮੇਰੇ ਪਿੰਡੋਂ ਪਤਾ ਕੀਤਾ ਜਾਵੇ ਮੈਂ ਤੇ ਮੇਰਾ ਲੜਕਾ ਠੀਕ ਨਹੀਂਗਾ 22 ਤਰੀਕ ਦੂਸਾਬ ਦਾ ਮੇਲਾ ਆਈਗਾ ਅਸੀਂ ਉਥੋਂ 22 ਤਰੀਕ ਵਾਲੇ ਦਿਨ ਪਹਿਲਾਂ ਇਹ ਠੀਕ ਨਹੀਂ ਠੀਕ ਹੋਣੇ ਬਾੜੀ ਨੂੰ ਪਰ ਉਹ ਗਿਆ ਡਿੱਗ ਪਿਆ ਤੇ ਉਤੋਂ ਹੀ ਗੁਰੂ ਮੇਰਾ ਹਸ ਤੜਾ ਸਾਡੇ ਪਿੰਡ ਦੇ ਵਿੱਚ ਹਸਪੀਟਲ ਉੱਥੇ ਗਏ ਉਹਨਾਂ ਨੇ ਆਪਣਾ ਜ਼ੋਰ ਲਾਇਆ ਔਰ ਉਹਨਾਂ ਸਾਨੂੰ ਰੈਫਰ ਕਰਕੇ ਜਨੇਾਲਾ ਗੁਰੂ ਭੇਜਤਾ ਜਨੇਾਲਾ ਗੁਰੂ ਨੇ ਸਾਨੂੰ ਇਹ ਹਸਪਾਟਲ ਦੇ ਵਿੱਚ ਗਏ ਆ ਉਹਨਾਂ ਦੀ ਹੱਤ ਵਿੱਚ ਹੀ ਆ ਗਈ ਉਹਨਾਂ ਨੇ ਸਾਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਵੱਲੋਂ ਅੰਮ੍ਰਿਤਸਰ ਵਿੱਚ ਇਹ ਭੇਜਤਾ ਇੱਥੇ ਡਾਟਾ ਨਹੀਂ ਜਦੋਂ ਜੈਤ ਵਿੱਚ ਬੜੀ ਜਦੋਂ ਜੈਤ ਕੀਤੀ ਆ ਮੇਰੇ ਪੁੱਤੀ ਜੰਮ ਬਚਾਈ ਆ ਮੈਂ ਇਹਦਾ ਸ਼ੁਕਰੀਆ ਅਦਾ ਕਰਦਾ ਵਾਂਗਾ ਮੈਂ ਅੱਜ ਵੀ ਇੱਥੇ ਹੀ ਆਗਾ ਮੈਂ ਉਧਰ ਤੋਂ ਇੱਥੇ ਹੀ ਬੈਠਾ ਵਾਂਗਾ ਮੇਰੀ ਕਲੀ ਕਲੀ ਲੋਕੇਸ਼ਨ ਕਿਤੇ ਚੱਕ ਕੇ ਕਿਤੇ ਲੈ ਗਏ ਜਿਹੜਾ ਵੀ ਜੁਰਮ ਬਣਦਾ ਇਹਨਾਂ ਨੇ ਮੇਰੇ ਤੇ ਦੋਸ਼ ਲਾਇਆ ਵਗਾ ਮੇਰੇ ਤੇ ਜੁਰਮ ਪੜਦਾ ਕੀਤਾ ਜਾਵੇ ਜੇ ਜਿਨ੍ਹਾਂ ਨੇ ਮੇਰੇ ਤੇ ਝੂਠਾ ਅਲਜ਼ਮ ਲਾਇਆ ਬਣਦੀ ਕਰ ਵੀ ਉਹਨਾਂ ਨੇ ਨਹੀਂ ਕੀਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਬਿਜਲੀ ਘਰ ਲੱਗੋ ਡੈੱਡ ਬੋਡੀ ਮਿਲੀ ਹੈ ਕੌਣ ਆ ਤੇ ਕੀ ਮਾਮਲਾ ਸਾਰਾ ਇਹ ਡੈੱਡ ਬੈਡੀ ਹੈਗੀ ਹੈ ਸਰ ਬਹਾਦਰ ਸਿੰਘ ਪੁੱਤਰ ਗਰਦੀਪ ਸਿੰਘ ਇਹ ਫਰਿਆਵੰਦਾ ਰਹਿਣ ਵਾਲਾ ਜੀ ਤੇ ਇਹ ਡਰੇਨ ਡਿਪਾਰਟਮੈਂਟ ਦੇ ਵਿੱਚ ਨਹਿਰ ਵਿਭਾਗ ਦੇ ਵਿੱਚ ਨੌਕਰੀ ਕਰਦਾ ਤੇ ਇਹ ਅੱਜ ਸਵੇਰੇ 8:30 9:00 ਵਜੇ ਚੱਲਿਆ ਸੀ ਡਿਊਟੀ ਆਪਣੀ ਤੇ ਇੱਥੇ ਦੀ ਆ ਰੋਡ ਦੇ ਉੱਤੇ ਹੀ ਇਹਦੀ ਡੈੱਡ ਬੋਡੀ ਡੈੱਡ ਬੋਡੀ ਮਿਲੀ ਹੈ ਕੋ ਚੱਕਰ ਚੁੱਕਰਾਇਆ ਉਸ ਤਰ੍ਹਾਂ ਇਹਦੀ ਡੈੱਡ ਬੋਡੀ ਤੋਂ ਪੋਸਟਮਾਰਟਮ ਕਰਾਉਣ ਲੱਗੇ ਆ ਉਸ ਤੋਂ ਬਾਅਦ ਜੋ ਵੀ ਰਿਪੋਰਟ ਆਏਗੀ ਉਹਦੇ ਮਤਲਬ ਕਾਨੂੰਨੀ ਕਰ ਦੇ ਪਰਿਵਾਰ ਵੱਲੋਂ ਜਿਹੜਾ ਕਿ ਅਲੀਕੇਸ਼ਨ ਲਾਇਆ ਜਾ ਰਿਹਾ ਉਹਨਾਂ ਦੇ ਬੇਟੇ ਵੱਲੋਂ ਜਿਹੜੀ ਮੇਰੇ ਸਹੁਰਿਆਂ ਨਾਲ ਜਿਹੜੀ ਲੜਾਈ ਹੋਈ ਸੀ ਉਹਨਾਂ ਵੱਲੋਂ ਤਾਂ ਹਮਕਿੰਦੇ ਨਹੀਂ ਨਹੀਂ ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਉਹਦਾ ਸਾਰਾ ਇਹਨੂੰ ਚੈੱਕ ਕਰ ਲਿਆ ਕੋਈ ਵੀ ਉਹਦੀ ਸੱਟ ਨਹੀਂ ਆਈ ਦੀ ਕੋਈ ਵੀ ਉਹਦੀ ਸੱਟ ਨਹੀਂ ਆਈ ਜੇਕਰ ਕੋਈ ਗਲਗੁਲ ਘਟੰਦਾ ਤਾਂ ਅੱਖਾਂ ਖੰਭ ਬਿਲਕੁਲ ਬੰਦ ਹੈ ਜੀ ਬਿਲਕੁਲ ਠੀਕ ਠਾਕ ਮੂੰਹ ਵੀ ਬੰਦ ਹੈ ਕੀ ਕਾਰਵਾਈ ਕੀਤੀ ਹੈ ਜੀ ਤੁਹਾਡੇ ਵੱਲੋਂ 174 ਦੀ ਕਾਰਵਾਈ ਕਰ